ਬਹੁਤ ਸੋਹਣੀ ਫਿਲਮ ਲੈ ਕੇ ਆ ਰਹੇ ਹੋ, ਟ੍ਰੇਲਰ ਬਹੁਤ ਬਾਕਮਾਲ ਹੈ। ਜ਼ਰੂਰ ਜਾਣਨਾ ਚਾਹੂੰਗੀ ਕਿਦਾਂ ਦੇ ਕਿਰਦਾਰ ਦੇ ਵਿੱਚ ਸਾਨੂੰ ਐਂਟਰਟੇਨ ਕਰਨ ਲਈ ਆ ਰਹੇ ਹੋ?
ਜਿੱਥੇ ਫਿਲਮ ਪੁਰਾਣੀ ਖਤਮ ਹੋਈ ਸੀ, ਉੱਥੋਂ ਹੀ ਅੱਗੇ ਕੈਰੀ ਫਾਰਵਰਡ ਹੋ ਰਹੀ ਹੈ ਤੇ ਇਹਦੇ 'ਚ ਅੱਗੇ ਹੋਰ ਰਿਸ਼ਤੇ ਪਲੱਸ ਹੋਏ ਨੇ ਵੀ ਉਹ ਕਿਵੇਂ ਖਿੱਲਰਦੇ ਨੇ ਤੇ ਕਿਵੇਂ ਇਕੱਠੇ ਹੁੰਦੇ ਨੇ। ਉਹ ਜਦੋਂ ਤੁਸੀਂ ਫਿਲਮ ਜਾ ਕੇ ਵੇਖੋਗੇ ਤੇ ਤੁਹਾਨੂੰ ਉਹ ਚੀਜ਼ਾਂ ਤੁਸੀਂ ਫੀਲ ਕਰੋਗੇ ਤੇ ਇੰਜੋਏ ਕਰੋਗੇ।
ਦਸ ਸਾਲ ਬਾਅਦ ਆਇਆ, ਬਹੁਤ ਵੱਡਾ ਗੈਪ ਹੈ, ਹੈ ਨਾ? ਸੋ ਚੇਂਜਸ ਵੀ ਆਉਂਦੇ ਨੇ ਟਾਈਮ ਦੇ ਅਕੋਰਡਿੰਗਲੀ। ਤੁਸੀਂ ਕਿੰਨੇ ਕੁ ਐਫਰਟਸ ਲਗਾਏ ਨੇ, ਕਿੰਨਾ ਕੁ ਤੁਹਾਨੂੰ ਲੱਗਿਆ ਵੀ ਪਹਿਲਾਂ ਨਾਲੋਂ ਕਾਫੀ ਚੇਂਜ ਹੋਇਆ ਸੈੱਟ ਤੇ ਮਾਹੌਲ?
ਪੂਰਾ ਪੋਜ਼ਿਟਿਵ ਮਾਹੌਲ ਸੀਗਾ ਫਿਲਮ ਦਾ ਤੇ ਹੋਪਫੁਲੀ ਇਹ ਫਿਲਮ ਜਿਹੜੀ ਹੈ ਵਰਕ ਕਰੂਗੀ ਤੇ ਇੰਡਸਟਰੀ ਲਈ ਇਹ ਇੱਕ ਜਿਵੇਂ ਮੀਲ ਪੱਥਰ ਹੁੰਦਾ ਉਹ ਸਭ ਤੋਂ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਸੋ ਦਸ ਸਾਲਾਂ ਬਾਅਦ ਸੀਕੁਅਲ ਆ ਰਿਹਾ Bambukat ਦੋ, Ammy ਵਿਰਕ ਮੇਰੇ ਨਾਲ ਨੇ। ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ, ਬਹੁਤ ਸੋਹਣੀ ਫਿਲਮ ਲੈ ਕੇ ਆ ਰਹੇ ਹੋ, ਟ੍ਰੇਲਰ ਬਹੁਤ ਬਾਕਮਾਲ ਹੈ। ਜ਼ਰੂਰ ਜਾਣਨਾ ਚਾਹੂੰਗੀ ਕਿਦਾਂ ਦੇ ਕਿਰਦਾਰ ਦੇ ਵਿੱਚ ਸਾਨੂੰ ਐਂਟਰਟੇਨ ਕਰਨ ਲਈ ਆ ਰਹੇ ਹੋ?
ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ, thank you so much. ਤੇ ਕਿਰਦਾਰ ਸੇਮ ਹੀ ਆ ਜੀ ਚੰਨਣ ਸਿੰਘ ਦਾ ਜਿਹੜਾ ਪਹਿਲੀ ਫਿਲਮ ਦੇ ਵਿੱਚ ਸੀਗਾ, ਵੀ ਉਹੀ ਇੱਕ ਡੀਸੈਂਟ ਜਿਹਾ ਮੁੰਡਾ, ਬੋਏ ਨੈਕਸਟ ਡੋਰ। ਤੁਸੀਂ ਆਮ ਹੀ ਤੁਹਾਨੂੰ ਪੰਜਾਬ ਦੇ ਵਿੱਚ ਇਹੋ ਜਿਹੇ ਮੁੰਡੇ ਦੇਖਣ ਨੂੰ ਮਿਲਣਗੇ ਪਿੰਡਾਂ ਦੇ ਵਿੱਚ, ਤੇ ਉਹ ਜਿਹਾ ਸੇਮ ਕਰੈਕਟਰ ਹੈ ਜੀ ਪਿਛਲੀ ਫਿਲਮ ਵਾਲੇ, ਕਿਉਂਕਿ ਉੱਥੋਂ ਹੀ ਫਿਲਮ ਇਹ ਕੰਟੀਨਿਊ ਹੋ ਰਹੀ ਹੈ ਜਿੱਥੇ ਪਿਛਲੀ ਫਿਲਮ ਖਤਮ ਹੋਈ ਸੀ। ਤੇ ਮੋਸਟਲੀ ਜਿਹੜੇ ਸੀਕੁਅਲਸ ਹੁੰਦੇ ਨੇ ਉਹਨਾਂ ਦੇ ਵਿੱਚ ਨਵੇਂ ਸਿਰੇ ਤੋਂ ਆਪਾਂ ਸਾਰਾ ਕੁਝ ਸ਼ੁਰੂ ਕਰਦੇ ਹਾਂ, ਬਟ ਇਹਦੇ 'ਚ ਜਿੱਥੇ ਫਿਲਮ ਪੁਰਾਣੀ ਖਤਮ ਹੋਈ ਸੀ ਉੱਥੋਂ ਹੀ ਅੱਗੇ ਕੈਰੀ ਫਾਰਵਰਡ ਹੋ ਰਹੀ ਹੈ ਤੇ ਇਹਦੇ 'ਚ ਅੱਗੇ ਹੋਰ ਰਿਸ਼ਤੇ ਪਲੱਸ ਹੋਏ ਨੇ ਵੀ ਉਹ ਕਿਵੇਂ ਖਿੱਲਰਦੇ ਨੇ ਤੇ ਕਿਵੇਂ ਇਕੱਠੇ ਹੁੰਦੇ ਨੇ। ਉਹ ਜਦੋਂ ਤੁਸੀਂ ਫਿਲਮ ਜਾ ਕੇ ਵੇਖੋਗੇ ਤੇ ਤੁਹਾਨੂੰ ਉਹ ਚੀਜ਼ਾਂ ਤੁਸੀਂ ਫੀਲ ਕਰੋਗੇ ਤੇ ਇੰਜੋਏ ਕਰੋਗੇ।
ਓਕੇ, ਸੋ ਕਿੰਨੇ ਕੁ ਐਫਰਟਸ ਲੱਗੇ ਨੇ ਇਸ ਫਿਲਮ ਦੇ ਵਿੱਚ ਦੁਬਾਰਾ ਸੀਕੁਅਲ ਨੂੰ ਤਿਆਰ ਕਰਨ ਦੇ ਲਈ, ਕਿਉਂਕਿ ਦਸ ਸਾਲ ਬਾਅਦ ਆਇਆ, ਬਹੁਤ ਵੱਡਾ ਗੈਪ ਹੈ, ਹੈ ਨਾ? ਸੋ ਚੇਂਜਸ ਵੀ ਆਉਂਦੇ ਨੇ ਟਾਈਮ ਦੇ ਅਕੋਰਡਿੰਗਲੀ। ਤੁਸੀਂ ਕਿੰਨੇ ਕੁ ਐਫਰਟਸ ਲਗਾਏ ਨੇ, ਕਿੰਨਾ ਕੁ ਤੁਹਾਨੂੰ ਲੱਗਿਆ ਵੀ ਪਹਿਲਾਂ ਨਾਲੋਂ ਕਾਫੀ ਚੇਂਜ ਹੋਇਆ ਸੈੱਟ ਤੇ ਮਾਹੌਲ ਜਾਂ ਫਿਲਮ ਦੀ ਸਕ੍ਰਿਪਟ ਦੇ ਵਿੱਚ ਚੇਂਜਸ ਨੇ? ਜਿਵੇਂ ਤੁਸੀਂ ਦੱਸਿਆ ਬਹੁਤ ਸਾਰੇ ਰਿਸ਼ਤੇ ਐਡ ਔਨ ਹੋਏ ਨੇ, ਬਹੁਤ ਸਾਰੇ ਕੈਰੈਕਟਰਸ ਐਡ ਔਨ ਹੋਏ ਨੇ, ਕੁਝ ਚੇਂਜਸ ਵੀ ਹੋਏ ਨੇ ਜਿਵੇਂ ਦੀਦਾਰ ਗਿੱਲ ਦਾ ਚੇਂਜ ਹੋਇਆ।
ਜੀ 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 ਉਹ ਚਲੋ ਥੋੜ੍ਹੇ ਬਹੁਤੇ ਚੇਂਜ ਕਈ ਵਾਰੀ ਉਹ ਮਤਲਬ ਮੌਕੇ ਦੇ ਹਿਸਾਬ ਨਾਲ ਹੁੰਦੇ ਨੇ, ਕਈ ਵਾਰੀ ਡੇਟਸ ਨਹੀਂ ਹੁੰਦੀਆਂ। ਹੁਣ ਮਾਈਟ ਵੀ ਸ਼ਾਇਦ ਸੰਘਾ ਸਾਹਿਬ ਦਾ ਅਲਟਰਨੇਟ ਨੇ ਇਹ ਤੇ ਉਹ ਮਾਈਟ ਵੀ ਅਵੇਲੇਬਲ ਨਾ ਹੋਣ ਉਹਨੇ ਟਾਈਮ ਪੀਰੀਅਡ ਦੇ ਵਿੱਚ, ਤੇ ਉਹ ਪ੍ਰੋਡਿਊਸਰਸ ਦੀ ਕਾਲ ਹੁੰਦੀ ਆ, ਰਾਈਟ? ਕਾਰਜ ਭਾਜੀ ਉਹਨਾਂ ਨੇ ਪਲਾਨ ਕੀਤਾ ਆਪਦੇ ਹਿਸਾਬ ਨਾਲ। ਤੇ ਬਾਕੀ ਜਿਵੇਂ ਤੁਸੀਂ ਕਹੋ ਵੀ ਪੁਰਾਣੀ ਫਿਲਮ ਦੇ ਸੈੱਟ ਦਾ ਮਾਹੌਲ ਤੇ ਇਸ ਫਿਲਮ ਦੇ ਸੈੱਟ ਦਾ ਮਾਹੌਲ ਸੇਮ ਹੀ ਸੀਗਾ ਜੀ, ਸੇਮ ਹੀ ਆਲਮੋਸਟ ਬੰਦੇ ਤੁਹਾਡੇ ਦੁਆਲੇ ਨੇ ਤੇ ਉਹੀ ਮਹਾਰਾਜ ਦੀ ਕਿਰਪਾ ਨਾਲ ਯਾਰੀ ਦੋਸਤੀਆਂ ਨੇ ਤੇ ਓਨਾ ਹੀ ਰਿਗਾਰਡ ਹੈ, ਓਨਾ ਹੀ ਗ੍ਰੈਟੀਟਿਊਡ ਹੈ। ਜਿਵੇਂ ਅਸੀਂ ਸਟਾਰਟ ਦੇ ਵਿੱਚ ਫਿਲਮਾਂ ਸ਼ੁਰੂ ਕੀਤਾ ਸੀ, ਕਾਰਜ ਭਾਜੀ ਉਦੋਂ ਫਿਲਮ ਦੇ ਪ੍ਰੋਡਿਊਸਰ ਸੀਗੇ, ਬੇਸ਼ੱਕ ਉਹ ਲੇਟਰ ਆਨ ਆਏ ਸੀ, ਪਹਿਲਾਂ ਮੀਕ ਭਾਜੀ ਨੇ ਫਿਲਮ ਸ਼ੁਰੂ ਕੀਤੀ ਸੀਗੀ ਤੇ ਬਿੰਨੂ ਭਾਜੀ ਦੇ ਨਾਲ ਅਸੀਂ ਫਿਲਮ ਕੀਤੀ ਸੀਗੀ। ਬਿੰਨੂ ਭਾਜੀ ਵੀ ਸੇਮ ਮੇਰਾ ਰਿਲੇਸ਼ਨ ਉਹਨਾਂ ਦਾ ਆਲਮੋਸਟ ਬਾਰਾਂ ਪੰਦਰਾਂ ਸਾਲ ਤੋਂ ਪੁਰਾਣਾ ਰਿਲੇਸ਼ਨ ਹੈ ਭਾਜੀ ਨਾਲ। ਸੋ ਸਾਨੂੰ ਮਤਲਬ ਗੁੱਡ ਫੀਲ ਹੋਇਆ ਜਦੋਂ ਅਸੀਂ ਫਿਲਮ 'ਤੇ ਸੈੱਟ 'ਤੇ ਹੁੰਦੇ ਸੀਗੇ ਤੇ ਬਹੁਤ ਜ਼ਿਆਦਾ ਇੰਜੋਏ ਕਰਦੇ ਸੀ ਸਾਰਾ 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 ਦਿਨ ਹੀ ਅਸੀਂ। ਤੇ ਅਸੀਂ ਮੈਂ ਅਸੀਂ ਕੱਲ੍ਹ ਵੀ ਡਿਸਕਸ਼ਨ ਕਰਦੇ ਸੀਗੇ, ਜਿਵੇਂ ਸਾਡੇ ਕੋਲ ਤਿੰਨ ਵੈਨਿਟੀਆਂ ਸੀਗੀਆਂ ਅਲੱਗ-ਅਲੱਗ, ਮੇਰੀ, ਕਰਮਜੀਤ ਭਾਈ ਦੀ ਤੇ ਬਿੰਨੂ ਭਾਈ ਦੀ, ਬਟ ਅਸੀਂ ਸਾਰਾ ਦਿਨ ਇੱਕੋ ਵੈਨਿਟੀ 'ਚ ਰਹਿੰਦੇ ਸੀ। ਅਸੀਂ ਲੰਚ ਵੀ ਇਕੱਠਿਆਂ ਕਰਨਾ, ਬ੍ਰੇਕਫਾਸਟ 'ਤੇ ਵੀ ਅਸੀਂ ਇਕੱਠੇ ਮਿਲਦੇ ਹੁੰਦੇ ਸੀ ਸਵੇਰੇ, ਈਵਨ ਡਿਨਰ ਵੀ ਅਸੀਂ ਇਕੱਠੇ ਕਰਦੇ ਹੁੰਦੇ ਸੀ ਤੇ ਫਿਲਮ ਦੇ ਸੈੱਟ 'ਤੇ ਵੀ ਅਸੀਂ ਆਲਮੋਸਟ ਆਲਮੋਸਟ ਨੱਬੇ ਪਰਸੈਂਟ ਟਾਈਮ ਇਕੱਠੇ ਹੀ ਸਪੈਂਡ ਕਰਦੇ ਸੀ ਉੱਥੇ। ਤੇ ਮਤਲਬ ਪੂਰਾ ਪੋਜ਼ਿਟਿਵ ਮਾਹੌਲ ਸੀਗਾ ਫਿਲਮ ਦਾ ਤੇ ਹੋਪਫੁਲੀ ਇਹ ਫਿਲਮ ਜਿਹੜੀ ਹੈ ਵਰਕ ਕਰੂਗੀ ਤੇ ਇੰਡਸਟਰੀ ਲਈ ਇਹ ਇੱਕ ਜਿਵੇਂ ਮੀਲ ਪੱਥਰ ਹੁੰਦਾ ਉਹ ਸਭ ਤੋਂ।
ਓਕੇ, ਸੋ ਮਿਊਜ਼ਿਕ ਤੇ ਵੀ ਓਨਾ ਹੀ ਕੰਮ ਹੋਇਆ ਜਿੰਨਾ ਲਾਸਟ ਟਾਈਮ ਸੀਗਾ?
ਜੀ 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 ਜਿਵੇਂ ਲਾਸਟ ਦੇ ਵਿੱਚ ਫਿਲਮ ਦੇ ਵਿੱਚ ਹੈਗੇ ਨੇ ਜੀ ਪੰਜ ਤੋਂ ਛੇ ਗਾਣੇ ਨੇ, ਪੰਜ ਤਾਂ ਹੋਪਫੁਲੀ ਪੱਕੇ ਹੀ ਨੇ।
ਕਿੰਨੇ ਗਾਣੇ ਦੇ?
ਤੇ ਜਿਵੇਂ ਅਮਰਿੰਦਰ ਭਾਈ ਦਾ ਗਾਣਾ ਹੈ ਤੇ ਇਹਦੇ 'ਚ ਨਵੇਂ ਨਵੇਂ ਆਰਟਿਸਟਾਂ ਨੂੰ, ਨਵੇਂ ਨਹੀਂ ਮਤਲਬ ਪੁਰਾਣੇ ਹੈਗੇ ਤਾਂ ਪੁਰਾਣੇ ਆਰਟਿਸਟ ਨੇ, ਬਟ ਉਹ ਹੈ ਵੀ ਉਹ ਫਿਲਮਾਂ ਦੇ ਵਿੱਚ ਜ਼ਿਆਦਾ ਉਹਨਾਂ ਦੇ ਗਾਣੇ ਨਹੀਂ ਆਏ। ਜਿਵੇਂ ਅਲੀ ਬ੍ਰਦਰਸ ਦਾ ਗਾਣਾ ਇੱਕ ਬੜਾ ਸੋਹਣਾ, ਨੇਹਾ ਭਸੀਨ ਜੀ ਦਾ ਗਾਣਾ ਆ, ਤੇ ਮੇਰੇ ਦੋ ਗਾਣੇ ਨੇ, ਤੇ ਇੱਕ ਅਮਰਿੰਦਰ ਭਾਈ ਦਾ ਗਾਣਾ ਜਿਹੜਾ ਆਲਰੇਡੀ ਰਿਲੀਜ਼ ਹੋ ਚੁੱਕਿਆ ਤੇ ਇੱਕ ਹੀਰਾ ਸਿੰਘ ਜੀ ਦਾ ਗਾਣਾ ਹੈ। ਉਹ ਜਦੋਂ ਤੁਸੀਂ ਫਿਲਮ ਦੇਖੋਗੇ ਤੁਹਾਨੂੰ ਬੜਾ ਮਾਣ ਮਹਿਸੂਸ ਹੋਊਗਾ ਉਹਨਾਂ ਗਾਣਿਆਂ ਤੇ।
ਓਕੇ, ਟਵੰਟੀਥ ਫੈਬ ਲਈ ਸਪੈਸ਼ਲ ਇੱਕ ਮੈਸੇਜ ਆਪਣੇ ਫੈਨਸ ਨੂੰ ਜ਼ਰੂਰ ਦੇ ਦਿਓ।
ਜੀ ਬਸ ਇਹੋ ਬੇਨਤੀ ਹੈ ਵੀ ਆਪਣੀ ਫੈਮਲੀਜ਼ ਦੇ ਨਾਲ ਜਾਇਓ, ਤੁਹਾਨੂੰ ਚੰਗਾ ਲੱਗੂਗਾ, ਤੁਸੀਂ ਐਪਰੀਸ਼ੀਏਟ ਕਰੋਗੇ ਫਿਲਮ ਵੇਖ ਕੇ ਤੇ ਤੁਸੀਂ ਮਤਲਬ ਨਿਰਾਸ਼ ਨਹੀਂ ਹੋਵੋਗੇ। ਤੁਸੀਂ ਆਪਣੀ ਫੈਮਿਲੀ ਦੇ ਨਾਲ ਜਾ ਸਕਦੇ ਹੋ, ਤੁਹਾਨੂੰ ਅਸੀਂ ਲੈਟ ਡਾਊਨ ਨਹੀਂ ਕਰਾਂਗੇ, ਇੰਨਾ ਅਸੀਂ ਤੁਹਾਨੂੰ ਮਤਲਬ ਭਰੋਸਾ ਦਿਵਾਉਂਦੇ ਹਾਂ।
Thank you Ammy ਜੀ।